ਬਠਿੰਡਾ ਸਿਵਲ ਹਸਪਤਾਲ ਦੇ ਅੰਦਰ ਡੇਂਗੂ ਦੇ ਕੀਤੇ ਜਾਂਦੇ ਹਨ ਫ੍ਰੀ ਟੈਸਟ, ਜ਼ਿਲ੍ਹਾ ਅਤੇ ਸਿਹਤ ਅਫਸਰ ਡਾਕਟਰ ਊਸ਼ਾ ਗੋਇਲ ਵੱਲੋਂ ਦਿੱਤੀ ਗਈ ਜਾਣਕਾਰੀ। ਦੱਸ ਦਈਏ ਕਿ ਜਿੱਥੇ ਬਰਸਾਤਾਂ ਦੇ ਦਿਨਾਂ ਦੇ ਵਿੱਚ ਡੇਂਗੂ ਦਾ ਪਨਪਣਾ ਅਕਸਰ ਹੀ ਹੋ ਜਾਂਦਾ ਹੈ ਅਤੇ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਡੇਢ ਸੌ ਦੇ ਲਗਭਗ ਮਰੀਜ਼ ਡੇਂਗੂ ਦੇ ਆ ਚੁੱਕੇ ਸਨ, ਲੇਕਿਨ ਇਸ ਵਾਰ ਹਜੇ ਤੱਕ ਬਹੁਤ ਘੱਟ ਮਰੀਜ਼ ਆਏ ਹਨ। ਜਨਵਰੀ ਤੋਂ ਲੈ ਕੇ ਹੁਣ ਤੱਕ ਦੇ ਸਿਰਫ ਤੇਰਾਂ ਕੇਸ ਹੀ ਪੋਜ਼ੀਟਿਵ ਆਏ ਹਨ ਅਤੇ ਇਸ ਟਾਈਮ ਬਠਿੰਡਾ ਦੇ ਸਿਵਲ ਹਸਪਤਾਲ ਦੇ ਅੰਦਰ ਕੋਈ ਵੀ ਮਰੀਜ਼ ਦਾਖਲ ਨਹੀਂ ਹੈ। ਇਸ ਸੰਬੰਧੀ ਜ਼ਿਲ੍ਹਾ ਅਤੇ ਸਿਹਤ ਅਫਸਰ ਡਾਕਟਰ ਊਸ਼ਾ ਗੋਇਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਸਿਵਲ ਹਸਪਤਾਲ ਦੇ ਅੰਦਰ ਡੇਂਗੂ ਦੇ ਟੈਸਟ ਬਿਲਕੁਲ ਫ੍ਰੀ ਹੁੰਦੇ ਹਨ ਅਤੇ ਉਹਨਾਂ ਨਾਲ ਨਾਲ ਇਹ ਵੀ ਆਖਿਆ ਕਿ ਡਾਇਰੀਏ ਦੇ ਮਰੀਜ਼ ਜੋ ਹਨ ਉਹ ਵੀ ਇਸ ਟਾਈਮ ਨਹੀਂ ਹਨ ਅਤੇ ਉਹਨਾਂ ਲੋਕਾਂ ਨੂੰ ਅ- ਅਪੀਲ ਕੀਤੀ ਕਿ ਸਾਫ਼ ਪਾਣੀ ਕਿਤੇ ਵੀ ਨਾ ਖੜ੍ਹਨ ਦਿੱਤਾ ਜਾਵੇ ਅਤੇ ਉਹਨਾਂ ਵੱਲੋਂ ਲਗਾਤਾਰ ਡਾਇਰੀਆ ਨੂੰ ਲੈ ਕੇ ਵੀ ਹੁਣ ਪਾਣੀ ਦੀ ਸੈਂਪਲਿੰਗ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਇਹ ਸਾਰੀ ਜਾਣਕਾਰੀ ਸੋਮਵਾਰ ਨੂੰ ਚਾਰ ਵਜੇ ਦੇ ਲਗਭਗ ਜ਼ਿਲ੍ਹਾ ਅਤੇ ਸਿਹਤ ਅਫਸਰ ਡਾ- ਡਾਕਟਰ ਊਸ਼ਾ ਗੋਇਲ ਵੱਲੋਂ ਸਾਂਝੀ ਕੀਤੀ ਗਈ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਜ਼ਿਲ੍ਹਾ ਤੇ ਸਿਹਤ ਅਫਸਰ ਡਾਕਟਰ ਊਸ਼ਾ ਗੋਇਲ।
ਜੀ ਅ, ਡਾਕਟਰ ਸਾਹਿਬ, ਅ, ਬਾਰਿਸ਼ਾਂ ਸ਼ੁਰੂ ਹੋ ਗਈਆਂ ਹੈਗੀਆਂ, ਤੁਹਾਡੇ ਵੱਲੋਂ ਡੇਂਗੂ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ?
ਅ, ਇਸ ਵਾਰ ਅ, ਸਾਡੇ ਵੱਲੋਂ ਇਹ ਹੈ ਕਿ ਸਾਡੀਆਂ ਟੀਮਸ ਹਰ ਰੋਜ਼ ਸਰਵੇ ਕਰਨ ਤੇ ਤੇ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਜਿੱਥੇ ਵੀ ਸਾਨੂੰ ਕੋਈ ਥੋੜਾ ਬਹੁਤ ਲਾਰਵਾ ਮਿਲਦਾ ਹੈ, ਉੱਥੇ ਫੌਗਿੰਗ ਹੁੰਦੀ ਹੈ ਤੇ ਸਾਡੀ ਟੀਮਸ ਉੱਥੇ ਸਰਵੇ ਕਰਕੇ ਲਾਰਵੀਸਾਈਡਲ ਸਪਰੇ ਕਰ ਦਿੰਦੀਆਂ ਨੇ। ਹੁਣ ਅ, ਹਾਲੇ ਤੱਕ ਬਾਰਿਸ਼ ਨਹੀਂ ਹੋਈ ਸੀ, ਇਸ ਵਾਰ ਥੋੜੀਆਂ ਜਿਹੀਆਂ ਬਾਰਿਸ਼ਾਂ ਲੇਟ ਨੇ ਅ, ਔਰ ਪਿਛਲੇ ਸਾਲ ਤੇ ਉਸ ਤੋਂ ਪਿਛਲੇ ਸਾਲ ਦੇ ਬਨਿਸਬਤ ਇਸ ਵਾਰ ਕੇਸ ਮੈਂ ਕਹਿੰਦੀ ਆ ਕਿ ਹਲੇ ਤੱਕ ਅ, ਈਸ਼ਵਰ ਦੀ ਮਿਹਰ ਹੈ ਕਿ ਸਾਡੇ ਤੇ ਕਿ ਆਪਣੇ ਕੇਸ ਜ਼ਿਲ੍ਹੇ 'ਚ ਬਹੁਤ ਘੱਟ ਆਏ ਨੇ। ਅ, ਜਨਵਰੀ ਤੋਂ ਲੈ ਕੇ ਹੁਣ ਤੱਕ ਆ ਸੱਤਵਾਂ ਮਹੀਨਾ ਖਤਮ ਹੋਣ ਤੇ ਹੋ ਗਿਆ, ਸਾਡੇ ਕੋਲ ਸਿਰਫ ਤੇਰਾਂ ਕੇਸ ਨੇ ਡੇਂਗੀ ਦੇ। ਇਸ ਟਾਈਮ ਤੁਸੀਂ ਦੇਖੋ, ਸਾਡੇ ਕੋਲ ਫੀਵਰ ਦਾ ਕੇਸ ਕੋਈ ਨਹੀਂ ਹੈ, ਨਾ ਕੋਈ ਡੇਂਗੀ ਦਾ ਪਿਛਲੇ ਅ, ਇੱਕ ਹਫ਼ਤੇ ਤੋਂ ਕੋਈ ਕੇਸ ਆਇਆ ਹੈ। ਟੈਸਟਿੰਗ ਚੱਲ ਰਹੀ ਹੈ ਸਾਡੀ ਸਿਵਲ ਹਸਪੀਟਲ ਦੀ ਲੈਬ ਵਿੱਚ। ਜਿਹੜਾ ਕਨਫਰਮੇਟਰੀ ਟੈਸਟ ਹੈ, ਜਿਹੜਾ ਪੱਕਾ ਯਕੀਨੀ ਟੈਸਟ ਹੁੰਦਾ ਹੈ ਡੇਂਗੀ ਦਾ, ਐਲਾਈਜ਼ਾ ਟੈਸਟ ਹੈ, ਉਹ ਫ੍ਰੀ ਹੁੰਦਾ ਹੈ ਇੱਥੇ। ਅ, ਹੁਣ ਅ, ਮੇਰੀ ਇੱਕ ਲੋਕਾਂ ਨੂੰ ਅਪੀਲ ਹੈ ਕਿ ਹੁਣ ਬਾਰਿਸ਼ ਪੈਣ ਲੱਗੀ, ਪਿਛਲੇ ਚਾਰ ਪੰਜ ਦਿਨ ਤੋਂ ਰੁਕ ਰੁਕ ਕੇ ਥੋੜੀ ਥੋੜੀ ਦੇਰ ਅ, ਕਿਸੇ ਨਾ ਕਿਸੇ ਏਰੀਆ 'ਚ ਪੈ ਰਹੀ ਹੈ ਤੇ ਉਮਸ ਬਹੁਤ ਜ਼ਿਆਦਾ ਹੋ ਗਈ। ਪਲੀਜ਼ ਆਪਣੇ ਧਿਆਨ ਰੱਖਿਓ, ਆਲੇ ਦੁਆਲੇ, ਛੱਤ, ਬਾਹਰ ਵੀ ਸਾਫ਼ ਪਾਣੀ ਕਿਤੇ ਨਾ ਖੜਾ ਹੋਏ ਤਾਂ ਕਿ ਡੇਂਗੀ ਦਾ ਮੱਛਰ, ਉਹਦਾ ਲਾਰਵਾ ਪਨਪੇ ਨਾ ਤੇ ਅ, ਇਸ ਬਿਮਾਰੀ ਤੋਂ ਤੁਸੀਂ ਅ, ਬਚੇ ਰਹੋ।
ਡਾਇਰੀਏ ਦੇ ਕੇਸ ਵੀ ਕੋਈ ਹੈ ਜੀ ਇਸ ਤਰ੍ਹਾਂ?
ਡਾਇਰੀਏ ਦੇ ਦੇਖੋ ਜੀ, ਫਿਲਹਾਲ ਤਾਂ ਆਪਣੇ ਇੱਥੇ ਕੋਈ ਇਹੋ ਜਿਹੀ ਸਥਿਤੀ ਨਹੀਂ ਕਿ ਬਹੁਤ ਕੋਈ ਸੀਰੀਅਸ ਹੋਵੇ ਜਾਂ ਕੋਈ ਬਹੁਤ ਜ਼ਿਆਦਾ, ਜਿਵੇਂ ਕੁਝ ਜ਼ਿਲ੍ਹਿਆਂ ਵਿੱਚੋਂ ਆਪਣੇ ਕੋਲ ਖਬਰ ਆ ਰਹੀ ਹੈ। ਪਰ ਮੈਂ ਤੁਹਾਨੂੰ ਇੱਕ ਅ, ਅਮ, ਤੁਹਾਡੀ ਸ- ਜਾਣਕਾਰੀ ਲਈ, ਅ, ਪੂਰੀ ਪੂਰਾ ਜ਼ਿਲ੍ਹਾ, ਜਿਹਦੇ ਵਿੱਚ ਸਾਡੇ ਕੋਲ ਵਾਟਰ ਸਪਲਾਈ, ਸੈਨੀਟੇਸ਼ਨ ਦੇ ਐਕਸੀਅਨ, ਐਸਡੀਓ, ਜੇਈ, ਸਾਰੇ ਜ਼ਿਲ੍ਹੇ ਦੇ ਸਾਰੀ ਮੰਡੀਆਂ ਦੇ ਸਾਰੇ ਈਓਜ਼, ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ, ਇਧਰੋਂ ਡੀਸੀ ਸਾਹਿਬ, ਸਾਰੇ ਏਡੀਸੀ, ਅਸੀਂ ਇੱਕ WhatsApp group ਬਣਾਇਆ ਹੋਇਆ ਹੈ, ਜਿਹਦੇ ਵਿੱਚ ਸਾਡੀ ਟੀਮ ਨੂੰ ਜੇ ਕੁਝ ਪਤਾ ਲੱਗਦਾ ਹੈ ਵੀ ਇੱਥੇ ਕੋਈ ਇੱਕ ਕੇਸ ਵੀ ਆ ਗਿਆ ਜਾਂ ਲੋਕ ਸਾਨੂੰ ਦੱਸਦੇ ਆ ਜਾਂ ਕਿਸੇ ਹੋਰ ਵਿਭਾਗ ਨੂੰ ਸਰਕਾਰੀ ਨੂੰ ਦੱਸਦੇ ਆ ਵੀ ਇੱਥੇ ਕੋਈ ਅ, ਪਾਣੀ ਬਲੌਕ, ਸੀਵਰ ਬਲੌਕ ਹੈ, ਓਵਰਫਲੋ ਹੈ ਜਾਂ ਕਿਤੇ ਪਾਣੀ ਜਮ੍ਹਾਂ ਹੈ, ਸਾਨੂੰ ਕਿਤੋਂ ਖਬਰ ਮਿਲਦੀ ਹੈ ਤੇ ਨਾਲ ਦੀ ਨਾਲ ਅਸੀਂ ਚਿੱਠੀਆਂ ਲਿਖ ਦਿੰਨੇ ਆ। ਤੇ ਅ, ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਕੱਲ ਤੱਕ ਤਕਰੀਬਨ ਸਾਰੇ ਜ਼ਿਲ੍ਹੇ 'ਚ ਜਿਹੜੇ ਆਪਣੇ ਵਾਟਰ ਵਰਕਸ ਦੀਆਂ ਡਿੱਗੀਆਂ ਸੀ, ਈਵਨ ਪਿੰਡਾਂ 'ਚ ਜਿਹੜੀ ਸਪਲਾਈ ਸੀ, ਤਕਰੀਬਨ ਤਕਰੀਬਨ ਸਾਫ਼ ਕਰਤੀ ਤੇ ਜਿਹੜੀ ਇੱਕ ਦੋ ਜਗ੍ਹਾ ਤੇ ਲੀਕੇਜ ਜਾਂ ਕੰਟੈਮੀਨੇਸ਼ਨ ਦਾ ਚੱਲ ਰਿਹਾ ਸੀ ਪਿਛਲੇ ਦਸ ਦਿਨਾਂ 'ਚ, ਉੱਥੇ ਪਾਣੀ ਦੀ ਸਪਲਾਈ ਬੰਦ ਕੀਤੀ ਹੋਈ ਸੀ ਤੇ ਉੱਥੇ ਉਹ ਰਿਪੇਅਰ ਹੋ ਗਈ, ਸਾਫ਼ ਪਾਣੀ ਮਿਲਣ ਲੱਗ ਗਿਆ। ਤੇ ਡਾਇਰੀਆ ਦੇ ਕੇਸਸ ਵੱਲੋਂ ਅ, ਮੈਂ ਫਿਰ ਉਹੀ ਕਹੂੰਗੀ ਕਿ ਆਪਣੇ ਜ਼ਿਲ੍ਹੇ 'ਚ ਹਲੇ ਬਚਤ ਹੈ, ਪਰ ਲੋਕਾਂ ਨੂੰ ਉਹੀ ਹੈ ਵੀ ਸਾਡੀ ਟੀਮਸ ਕਲੋਰੀਨ ਵੰਡ ਰਹੀਆਂ ਨੇ, ਕਲੋਰੀਨ ਦੀਆਂ ਗੋਲੀਆਂ ਪਲੀਜ਼ ਪਾਣੀ 'ਚ ਪਾ ਦਿਓ, ਉਹਨੂੰ ਖੁੱਲਾ ਛੱਡ ਦਿਓ, ਜਦੋਂ ਪੀਣ ਲੱਗੋ ਉੱਡ ਜਾਂਦਾ, ਤੁਹਾਨੂੰ ਪਤਾ ਹੈ, ਤੇ ਪਾਣੀ ਉਬਾਲ ਕੇ ਠੰਡਾ ਕਰਕੇ ਪੀਓ। ਇੱਕ ਬੇਨਤੀ ਹੈ ਵੀ ਜਦੋਂ ਹੁਣ ਤੁਸੀਂ ਇਸ ਮੌਸਮ 'ਚ ਬਾਹਰ ਰੇਹੜੀਆਂ ਤੋਂ ਲੈ ਕੇ ਖਾਂਦੇ ਹੋ, ਧਿਆਨ ਰੱਖਿਓ ਵੀ ਢਕਿਆ ਹੋਇਆ ਹੋਵੇ ਸਾਰਾ ਕੁਝ ਤੇ ਗੰਦਾ ਸਮਾਨ ਲੈ ਕੇ ਪਲੀਜ਼ ਨਾ ਖਾਓ ਜਿਹਦੇ ਹੱਥ ਗੰਦੇ। Thank you.